ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦੇ? ਚੱਲੀ ਜਾਂਦੀ ਆ ਆਪਣੀ ਪੁਖਰਾਜ ਆਲੂ ਦੀ ਪਟਾਈ। ਆਪਾਂ ਪਹਿਲਾਂ ਪੁਖਰਾਜ ਪੱਟ ਕੇ ਫਿਰ ਕਰਾਂਗੇ ਡਾਇਮੰਡ ਸ਼ੁਰੂ, ਕਿਉਂਕਿ ਫਿਰ ਗਾਂਹ ਗਰਮੀ ਹੋ ਜਾਂਦੀ ਆ ਤੇ ਪੁਖਰਾਜ ਫਿਰ ਸਹੀ ਨਹੀਂ ਰਹਿੰਦਾ ਗਰਮੀ 'ਚ, ਕੱਚਾ ਆਲੂ ਆ ਇਹ। ਸਾਈਜ਼ ਦੇਖੋ, ਰਾਸ਼ਨ ਹੀ ਆ ਸਾਰਾ। ਇਹਦੀ ਆ ਵਰਤੀ ਪਚਾਨਵੇਂ ਦਿਨਾਂ ਤੇ ਬੇਲ। ਦਾਣਾ ਗਿਣਤੀ ਚੈੱਕ ਕਰੋ, ਰੰਗ ਵੀ ਬਹੁਤ ਆਲੂ ਦਾ। ਮਾੜੀ ਮੋਟੀ ਮਿੱਟੀ ਆ ਜਿਹੜੀ ਇਹ ਮੀਂਹ ਕਰਕੇ ਆਉਂਦੀ ਆ, ਮੀਂਹ ਪਿਆ ਹੋਇਆ ਨਾ ਹੁਣ। ਬਾਕੀ ਸਾਫ ਆਲੂ। ਇਹ ਆਪਾਂ ਨਾਲ ਹੀ ਵੇਚ ਦੇਣਾ ਬਸ, ਛਾਂਟੀ ਕਰਕੇ ਇਹਦਾ ਰਾਸ਼ਨ ਅਲੱਗ ਇਕੱਠਾ ਭਰ ਦੇਣਾ ਵਾ ਤੇ ਗੋਲੀ ਵੀ ਆਪਾਂ ਰੱਖ ਲੈਣਾ ਵਾ। ਕੱਲ੍ਹ ਦੀ ਛਾਂਟੀ ਕੀਤੀ ਹੋਈ ਆ, ਗੋਲੀ ਵੀ ਇਹ ਢੇਰੀ ਲਾ ਕੇ ਬਾਅਦ ਚ ਸਟੋਰ ਲਾ ਦਾਂਗੇ। ਰਾਸ਼ਨ ਆਪਾਂ ਵੇਚ ਦੇਣਾ ਹੈਗਾ ਚਾਰ ਸੌ ਦੇ ਨੇੜੇ ਰੇਟ। ਆਹ ਤਾਂ ਬੰਦਾ ਹੀ ਬਣ ਗਿਆ ਤੇ ਮੂੰਹ ਵਿਚਾਲੇ ਢਿੱਡ। ਇੱਧਰ ਚੱਲਦਾ ਲੰਬੜਦਾਰ ਫਾਰਮ ਸਵੱਦੀ ਵਾਲਿਆਂ ਦਾ ਕੰਮ, ਮੰਨੇ ਹੋਣਾ ਦਾ। ਇਹਨਾਂ ਕੋਲ ਲੇਬਰ ਬਹੁਤ ਆ, ਆਲੂ ਵੀ ਬਹੁਤ ਆ, ਪਰ ਆਹ ਹੁੰਦੀ ਆ ਛਾਂਟੀ ਗ੍ਰੇਡਰ ਤੇ। ਇੱਧਰ ਛਾਂਟੀ ਹੋ ਕੇ ਆਈ ਜਾਂਦਾ ਮਾਲ। ਇੱਧਰ ਕੱਟਿਆ ਕੁੱਟਿਆ ਚੱਕੀ ਜਾਂਦੇ ਆ। ਨਾਲ ਦੀ ਨਾਲ ਹੋਈ ਜਾਂਦੀ ਆ ਲੋਡ ਟਰਾਲੀਆਂ। ਰਾਸ਼ਨ ਆ ਭਰ ਕੇ ਲਿਆਂਦੀਆਂ ਸੀ ਰਾਤ, ਤੇ ਹੁਣ ਛਾਂਟੀ ਕਰਕੇ ਨਾਲ ਦੀ ਨਾਲ ਰਾਸ਼ਨ ਸਟੋਰ, ਬੀ ਸਟੋਰ।
ਸਾਇਜ਼ ਸੂਜ ਬਹੁਤ ਆਲੂ ਦਾ, ਇਹ ਗ੍ਰਾਮੇ ਵਾਲੀ ਮਸ਼ੀਨ ਨਾਲ ਬਿਜਾਈ ਹੋਈ ਹੈ ਜੀ। ਤੇ ਦੁਬਾਰਾ ਚਾਹ ਭਰਨੀ ਆ ਇੱਕੀ ਫੁੱਟੀ ਬਵੰਜਾ ਦਸ ਮਗਰ। ਮੌਸਮ ਵੀ ਖਰਾਬ ਹੀ ਆ। ਤੇ ਆਹ ਲਿਆਂਦੀ ਆ ਕੱਲ ਬਣਾ ਕੇ ਸਾਢੇ ਅਠਾਰਾਂ ਫੁੱਟੀ, ਇਹ ਵੀ ਬਿਲਗੇ ਤੋਂ ਬਣੀ ਹੋਈ ਆ, ਰਾਤ ਹੀ ਆਈ ਆ ਇਹ। ਕਰਦੇ ਆ ਲੋਡ। ਇਹ ਹੈਗੀ ਛਪੰਜਾ ਤੀਹ ਮਗਰ ਤੇ ਪੌਣਾ ਪੰਜ ਸੌ ਗੱਟੂ ਹੁਣ। ਆ ਵੀ ਸਾਰਾ ਭਰਿਆ ਪਿਆ ਬੀ ਵੀ ਲੱਦਣਾ ਇਹ ਚ। ਮਸ਼ੀਨ ਦੀ ਸਫਾਈ ਚੈੱਕ ਕਰੋ, ਆਲੂ ਹੀ ਜਾਂਦਾ। ਲੇਬਰ ਗਈ ਹੋਈ ਆਪਣੀ ਰੋਟੀ ਖਾਣ ਤੇ ਨਾਲ ਦੀ ਨਾਲ ਚੁਗੀ ਜਾਂਦੇ ਆ। ਐਤਕੀ ਨਾ ਪੁਖਰਾਜ ਆਲੂ ਦਾ ਝਾੜ ਬਹੁਤ ਆ, ਦੇਖ ਲਓ ਆਲੂ ਆਲੂ ਪਿਆ।
ਬਾਕੀ ਬੀਜ ਤੇ ਵੀ ਡਿਪੈਂਡ ਕਰਦਾ, ਮੇਰੇ ਹਿਸਾਬ ਨਾਲ ਤਿੰਨ ਸੌ ਤੋਂ ਪਲੱਸ ਰਾਸ਼ਨ ਨਿਕਲੂਗਾ, ਬਾਕੀ ਬੀਜ ਜਿਹੜਾ ਉਹ ਅਲੱਗ। ਤਿੰਨ ਸੌ ਗੱਟੂ ਕਿੱਲੇ ਦਾ, ਝਾੜ ਬਹੁਤ ਸੋਹਣਾ। ਆ ਮਸ਼ੀਨ ਦੇ ਨਾ ਵਾਈਬ੍ਰੇਟਰ ਲੱਗਿਆ ਹੋਇਆ ਵਿਚਾਲੇ, ਜਿਹਨਾਂ ਸਫਾਈ ਬਹੁਤ ਆਉਂਦੀ ਆ। ਦੇਖੋ ਆਲੂ ਬੁੜਕਦਾ, ਉਹ ਕੱਲਾ ਕੱਲਾ ਆਲੂ ਪਿਆ ਖਾਲ 'ਚ। ਲਓ ਜੀ, ਆ ਗਈਆਂ ਦੋ ਗੱਡੀਆਂ ਲੋਡ ਹੋਣ ਲਈ। ਇੱਕ ਪਹਿਲਾਂ ਭਰਤੀ ਆਪਾਂ, ਮਾਲ ਹੋ ਗਿਆ ਤਿਆਰ, ਖਿੱਚੀ ਜਾਂਦੇ ਆ ਬੰਦੇ। ਅੱਜ ਤਿੰਨ ਸੌ ਗੱਟੂ ਤਿਆਰ ਕਰਤਾ ਇਹਨਾਂ ਨੇ ਸਤਾਰਾਂ ਜਣਿਆਂ ਨੇ। ਸਤਾਰਾਂ ਬੰਦੇ ਆਏ, ਛਾਂਟੀ ਕਰਕੇ ਤਿੰਨ ਸੌ ਗੱਟੂ ਇਹਨਾਂ ਨੇ ਰਾਸ਼ਨ ਦਾ ਤਿਆਰ ਕਰਤਾ। ਤੇ ਪੰਜਾਹ ਕੁ ਬੋਰੀਆਂ ਬੀਜ ਦੀਆਂ ਹੋ ਜਾਣੀਆਂ। ਪੁਖਰਾਜ ਦੀ ਇਹ ਮੌਜ ਆ ਵੀ ਨਾਲ ਦੀ ਨਾਲ ਹੀ ਕੰਮ ਨਿਬੜ ਜਾਂਦਾ, ਨਾ ਕੋਈ ਢੇਰੀ ਦਾ ਨਾ ਕੁਛ ਹੋਰ। ਪਰ ਇੰਨਾ ਹੈਗਾ ਵੀ ਰੇਟ ਜਿਹੜਾ ਹੁੰਦਾ ਫਿਰ ਚੁਕਾਉਣਾ ਪੈਂਦਾ ਘੱਟ ਵੱਧ ਡੇਲੀ ਦਾ ਰੇਟ। ਟੋਚਨ ਵੀ ਲਿਆਂਦਾ ਆਪਾਂ, ਉਹ ਪਹਿਲਾਂ ਹੀ ਪਾ ਲਈਦਾ ਖੇਤ, ਮੀਂਹ ਪਿਆ ਕਰਕੇ ਗਿੱਲੇ ਵਾਲੇ ਆ, ਰਾਤ ਵੀ ਖੁੱਭ ਗਈਆਂ। ਤੇ ਵੀ ਇੰਨੇ ਆਉ ਨਹੀਂ ਵੀ ਰੱਖ ਰੱਖ ਲਾਂਗੇ ਆਪਾਂ, ਅੱਜ ਰੇਟ ਘੱਟ ਆ ਤਾਂ ਰੱਖ ਲਾਂਗੇ। ਇੱਕ ਅੱਧੇ ਦਿਨ ਦਾ ਹੀ ਹੁੰਦਾ ਇਹ, ਉਦੋਂ ਬਾਅਦ 'ਚ ਤਾਂ ਫਿਰ ਖਰਾਬ ਹੋਣ ਲੱਗ ਜਾਂਦਾ। ਬਾਕੀ ਆਪਣੇ ਆ ਗ੍ਰੇਡਰ ਦੀਆਂ ਵੀ ਆ ਗਈਆਂ ਰੇਹੜੀਆਂ ਬਣ ਕੇ ਸਾਰੀਆਂ। ਗ੍ਰੇਡਰ ਆਪਾਂ ਮਿਲਣਾ ਤਿੰਨ ਤਰੀਕ ਨੂੰ, ਤਿਆਰੀ ਹੋ ਗਈ। ਇਹਨੂੰ ਆਪਣਾ ਉਹ ਪੁਖਰਾਜ ਸਾਰਾ ਪੱਟਿਆ ਜਾਊ, ਪੁਖਰਾਜ ਪੱਟਿਆ ਜਾਊ, ਫਿਰ ਡਾਇਮੰਡ ਚੱਲ ਪਊਗਾ, ਕਿਉਂਕਿ ਇਹ ਤਾਂ ਹੁਣ ਗ੍ਰੇਡਰ ਛਾਂਟੀ ਹੋਣਾ ਨਹੀਂ ਹੈਗਾ, ਇਹ ਤਾਂ ਕੱਚਾ ਵਾਲਾ ਸਾਰਾ ਛਿੱਲਿਆ ਜਾਊ। ਉਹ ਰਾਤ ਦੀਆਂ ਬਚੀਆਂ ਹੋਈਆਂ, ਬਾਕੀ ਇੱਧਰ ਤਿਆਰ ਹੋ ਗਿਆ। ਨਾਲ ਦੀ ਨਾਲ ਕੰਡਾ ਕਰੀ ਜਾਂਦੇ ਆ ਬੰਦੇ। ਆਹ ਆਪਣਾ ਬੀ ਪਿਆ, ਇਹ ਚੋਂ ਬੀ ਅਲੱਗ ਕੱਢ ਲੈਣਾ ਆਪਾਂ। ਬੀ ਜਿਵੇਂ ਆਹ ਪਿਆ ਬੀ ਦਾ ਅਲੱਗ ਕੱਢ ਲੈਣਾ, ਗੋਲੀ ਅਲੱਗ ਕੱਢ ਲੈਣੀ ਆ। ਇਹ ਵੀ ਬਹੁਤ ਰਹਿ ਜਾਂਦਾ ਥੱਲੇ।
ਬਾਕੀ ਹੁਣ ਮੌਸਮ ਸਾਥ ਦੇ ਦੇਵੇ ਤਾਂ ਖਿੱਚਿਆ ਜਾਊਗਾ ਕੰਮ, ਨਹੀਂ ਤਾਂ ਫੇਰ ਕੰਮ ਖਰਾਬ ਹੋ ਜਾਣਾ। ਹੁਣ ਜਿਵੇਂ ਫੇਰ ਮੀਂਹ ਦੱਸਦੇ ਆ ਪੱਚੀ ਛੱਬੀ ਤਰੀਕ ਨੂੰ, ਨਹੀਂ ਤਾਂ ਫਿਰ ਦੋ ਦੋ ਕੁ ਤਿੰਨਾਂ ਕੁ ਦਿਨਾਂ 'ਚ ਖਿੱਚਿਆ ਜਾਣਾ ਖੇਤ। ਆਹ ਦੇਖੋ ਰਾਸ਼ਨ, ਆਹ ਜਿਹਾ ਸਾਈਜ਼ ਆ ਸਾਰਾ ਇਹ। ਇਹ 'ਚ ਜਿਹੜਾ ਡੱਫਲ ਆ ਉਹ ਅਲੱਗ ਭਰਨਾ ਪੈਂਦਾ, ਵੱਡਾ ਸਾਈਜ਼, ਬਾਕੀ ਸਾਰਾ ਇਕੱਠਾ ਹੀ ਆ।